ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ ਇਹਨਾਂ ਚੈਨਲਾਂ ਦਾ ਜਿਹੜੇ ਸਾਨੂੰ ਇੱਥੇ ਆ ਕੇ ਕਵਰ ਕਰ ਰਹੇ ਆ। ਮੇਰਾ ਨਾਮ ਓਂਕਾਰ ਸਿੰਘ ਹੈ ਜੀ ਤੇ ਅਸੀਂ ਸਿੱਖ ਯੂਨਾਈਟਿਡ ਮਿਸ਼ਨ ਦੇ ਸਹਿਯੋਗ ਦੇ ਨਾਲ ਅ, ਇੱਥੇ ਫ੍ਰੀ ਅੱਖਾਂ ਦਾ ਕੈਂਪ ਲਾ ਰਹੇ ਹਾਂ। ਇਹ ਸਾਡਾ ਅ, ਪੰਜਵਾਂ ਕੈਂਪ ਹੈ ਜੀ। ਅਸੀਂ ਦੋ ਹਜ਼ਾਰ ਸਤਾਰਾਂ ਸ਼ੁਰੂ ਕੀਤਾ ਸੀਗਾ ਤੇ ਫਿਰ ਕੋਵਿਡ ਦੌਰਾਨ ਕੁਛ ਇਦਾਂ ਦੀਆਂ ਮਜਬੂਰੀਆਂ ਬਣੀਆਂ ਵੀ ਸਾਡੇ ਕੋਲ ਵਿਦੇਸ਼ਾਂ 'ਚੋਂ ਨਹੀਂ ਆਇਆ ਦੋ ਤਿੰਨ ਸਾਲ, ਤੇ ਪਰ ਲਗਾਤਾਰ ਅਸੀਂ ਇਹ ਕੰਮ ਜਾਰੀ ਰੱਖਿਆ। ਬਹੁਤ ਧੰਨਵਾਦੀ ਹਾਂ ਲਾਗੇ ਲਾਗੇ ਦੇ ਨਗਰ ਪੰਚਾਇਤਾਂ ਦੇ, ਪਿੰਡ ਦੇ ਸਰਪੰਚ ਦਾ, ਹੋਰ ਮੇਰੇ ਸਹਿਯੋਗੀ ਜਿੰਨੇ ਵੀ ਹੈਗੇ ਜੀ, ਗੁਰਦੁਆਰਾ ਕਮੇਟੀ ਦਾ, ਜਿਹੜੇ ਬੜਾ ਸਹਿਯੋਗ ਕਰਦੇ ਆ।
ਇਹ ਕਿੰਨੇ ਕੁ ਮਰੀਜ਼ਾਂ ਦੀ ਜਾਂਚ ਹੋ ਗਈ?
ਆ ਹੁਣ ਸਾਡੇ ਕੋਲ ਦ- ਅਸੀਂ ਤਿੰਨ ਸੌ ਪਲੱਸ ਮਰੀਜ਼ਾਂ ਦੀ ਜਾਂਚ ਆਲਰੇਡੀ ਹੋ ਚੁੱਕੀ ਆ। ਕੁਝ ਜਿਨ੍ਹਾਂ ਨੂੰ ਦਵਾਈ ਦਾਰੂ ਦਾ ਲੋੜ ਸੀ, ਉਹ ਲੈ ਕੇ ਚਲ ਗਏ ਆ। ਜਿਨ੍ਹਾਂ ਨੂੰ ਐਨਕਾਂ ਦੇਣੀਆਂ ਸੀ, ਉਹਨਾਂ ਐਨਕਾਂ ਦੇ ਦਿੱਤੀਆਂ ਆ। ਤੇ ਤੀਜਾ ਪੜਾਅ ਇਹ ਜੀ ਆ ਜੀ, ਜਿਨ੍ਹਾਂ ਦੀ ਨਿਗਾਹ ਬਹੁਤ ਖਰਾਬ ਹੈ, ਜਿਨ੍ਹਾਂ ਦੀ ਸਰਜਰੀ ਵਗੈਰਾ ਹੋਣੀ ਆ, ਤੇ ਬੱਸਾਂ ਆ ਗਈਆਂ ਆ, ਤਿਆਰ ਆ। ਉਹ ਮਰੀਜ਼ ਸਾਰੇ ਅਸੀਂ ਇੱਥੋਂ ਫ੍ਰੀ ਬੱਸ ਸਰਵਿਸ ਦੇ ਵਿੱਚ ਲੈ ਕੇ ਸ਼ਹਿਰ ਲੈ ਜਾਣੇ ਆ ਤੇ ਉਹਨਾਂ ਦੇ ਫ੍ਰੀ ਸਰਜਰੀ ਹੋਣੀ।
ਅੱਗੇ ਤੋਂ ਵੀ ਇਹ ਉਪਰਾਲਾ ਜਾਰੀ ਰਹੂਗਾ?
ਹਾਂਜੀ, ਇਨ ਫਿਊਚਰ ਜੀ ਪ੍ਰਮਾਤਮਾ ਮਿਹਰ ਕਰੇ, ਵਾਹਿਗੁਰੂ ਸੱਚੇ ਪਾਤਸ਼ਾਹ, ਇਸ ਇਤਿਹਾਸਕ ਜਗ੍ਹਾ ਤੇ ਆਪਾਂ ਛੇਵੀਂ ਪਾਤਸ਼ਾਹ ਦੇ ਖੜੇ ਆ ਜੀ। ਅਸੀਂ ਸਾਡਾ ਇਹ ਆ ਜੀ, ਅ, ਇਹ ਸਦਾ ਇਦਾਂ ਹੀ ਜਾਰੀ ਰਹੂਗਾ ਜਦ ਤੱਕ ਜ਼ਿੰਦਗੀ ਹੈ ਜੀ।
ਨਾਮ ਸੁਖਜਿੰਦਰ ਸਿੰਘ ਸੁੱਖਾ, ਸਰਪੰਚ ਪਿੰਡ ਕੁੱਦੋਵਾਲ ਤੋਂ। ਇਹ ਜੀ ਕੈਂਪ ਲੱਗਾ ਅੱਖਾਂ ਦਾ ਲਾਇਆ ਵਾ, ਇਹ ਸਾਡੇ ਸਰਦਾਰ ਓਂਕਾਰ ਸਿੰਘ U S A N R I ਮੇਰੇ ਵੀਰ ਆ, ਤੇ ਇਹ ਇਹਨਾਂ ਨੇ ਇਹ ਹਰ ਸਾਲ ਲਵਾਉਂਦੇ ਆ ਤੇ ਬਹੁਤ ਜ਼ਿਆਦਾ ਸਾਡੇ ਅੱਜ ਪਿੰਡ 'ਚ ਖੁਸ਼ੀ ਦੀ ਲਹਿਰ ਆ ਤੇ ਤਿੰਨ ਸੌ ਪਲੱਸ ਮਰੀਜ਼ ਜਿਹੜੇ ਚੈੱਕਅਪ ਹੋ ਗਏ, ਆਪਰੇਸ਼ਨ, ਬੱਸਾਂ ਖੜੀਆਂ ਲੈ ਕੇ ਜਾਣ ਨੂੰ। ਮੈਂ ਇਹ- ਇਹਨਾਂ ਦਾ, ਐਨ ਆਰ ਆਈ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜੀ। ਤੇ ਮੈਂ ਅੱਜ ਮੇਰਾ ਪਿੰਡ ਵੀ ਬਹੁਤ ਖੁਸ਼ੀ ਆ ਤੇ ਸਾਡੇ ਪਿੰਡ 'ਚ ਬਹੁਤ ਸੋਹਣਾ ਉਪਰਾਲਾ ਹੋਇਆ ਜੀ।
ਇਹ ਹੋਰ ਕੀ ਉਪਰਾਲੇ ਕੀਤੇ ਜਾਂਦੇ ਪੰਚਾਇਤ ਵੱਲੋਂ?
ਪੰਚਾਇਤ ਵੱਲੋਂ ਜੋ ਪੰਚਾਇਤੀ ਕੰਮ ਹੁੰਦੇ ਆ ਜੀ, ਉਹਦੇ ਚੱਲੀ ਜਾਂਦੇ ਆ, ਪਰ ਅਸੀਂ ਇੱਕ ਐਨ ਆਰ ਆਈ ਅਕਾਊਂਟ ਬਣਾਇਆ ਵਾ ਜੀ, ਉਹਦੇ ਵਿੱਚ ਸਾਰਾ ਕੁਝ ਐਨ ਆਰ ਆਈ ਕੁੱਦੋਵਾਲ ਪੰਚਾਇਤ ਗ੍ਰਾਮ ਇੱਕ, ਤੇ ਉਹ ਨਾਲ ਆਪਣੇ ਜੋੜੇ ਆ। ਇਹ ਕਿ ਨਹੀਂ ਪਿੰਡ ਨਾਲੋਂ ਬਾਹਰ ਚਲੇ ਗਏ ਆ ਤੇ ਵੱਖ ਕਰਤੇ, ਨਹੀਂ ਜੀ, ਉਹਨਾਂ ਨੂੰ ਕੱਲੀ ਕੱਲੀ ਖਬਰ ਵੀ ਦੱਸੀ ਦੀ ਕਿ ਭਾਈ ਆਹ ਪਿੰਡ 'ਚ ਕੰਮ ਆਉਂਦਾ। ਉਹ ਖੁਸ਼ ਵੀ ਹੁੰਦੇ ਆ ਤੇ ਨਾਲੇ ਨਾਲ ਸਾਡੇ ਨਾਲ ਉਹ ਜੁੜੇ ਵੀ ਰਹਿੰਦੇ ਆ ਤੇ ਸਹਿਯੋਗ ਵੀ ਦੇ ਰਹੇ ਆ।
ਪਹਿਲਾਂ ਤਾਂ ਜੀ ਫਤਿਹ ਸਾਂਝ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਦੀਪ ਸਿੰਘ, ਪਿੰਡ ਕੁੱਦੋਵਾਲ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਸਾਹਿਬਾਨ ਆ ਜੀ। ਸਾਰੇ ਮੈਂਬਰ ਸਾਹਿਬਾਨਾਂ ਵੱਲੋਂ, ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਵੱਲੋਂ, ਇਸ ਨਗਰ ਦੀ ਪੰਚਾਇਤ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਅਸੀਂ ਯੂਨਾਈਟਿਡ ਸਿੱਖ ਮਿਸ਼ਨ ਦੇ ਸਹਿਯੋਗ ਨਾਲ, ਜੋ ਕਿ ਅੱਜ ਸਰਦਾਰ ਓਂਕਾਰ ਸਿੰਘ ਖੱਖ ਆਪਣੇ ਸਵਰਗੀ ਪਿਤਾ ਸਰਦਾਰ ਅਵਤਾਰ ਸਿੰਘ ਖੱਖ ਅਤੇ ਬ੍ਰਦਰ ਜਗਜੀਤ ਸਿੰਘ ਖੱਖ ਦੀ ਯਾਦ ਵਿੱਚ ਇਹ ਜੋ ਕੈਂਪ ਹਰ ਸਾਲ ਸਾਡੇ ਨਗਰ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਬਾਬਾ ਡਕੇਰਾ ਸਾਹਿਬ ਵਿੱਚ ਲਵਾਉਂਦੇ ਹਨ। ਇਸ ਕੈਂਪ ਦੇ ਵਿੱਚ ਸੌਆਂ ਦੀ ਗਿਣਤੀ ਦੇ ਵਿੱਚ ਜੋ ਕਿ ਮਰੀਜ਼ ਜਿਹੜੇ ਇਸ ਕੈਂਪ ਦਾ ਫਾਇਦਾ ਲਾਭ ਉਠਾਉਂਦੇ ਹਨ। ਅੱਜ ਵੀ ਕਰੀਬ ਦੋ ਸੌ ਤੋਂ ਪਲੱਸ ਜਿਹੜਾ ਸੰਗਤ ਆ, ਜਿਹੜੇ ਮਰੀਜ਼ ਹਨ, ਉਹ ਇਸ ਟਾਈਮ ਇਸ ਕੈਂਪ ਦਾ ਲਾਭ ਉਠਾ ਚੁੱਕੇ ਹਨ। ਜਿਨ੍ਹਾਂ ਤੁਹਾਨੂੰ ਪਤਾ ਇਹੋ ਜਿਹੇ ਉਪਰਾਲੇ ਪਿੰਡਾਂ ਦੇ ਵਿੱਚ ਕਰਨੇ ਬਹੁਤ ਜ਼ਰੂਰੀ ਹੈ, ਕਿਉਂਕਿ ਆਰਥਿਕ ਤੰਗੀਆਂ ਕਾਰਨ ਕੁਛ ਘਰਾਂ ਦੇ ਜਿਹੜੇ ਲੋਕ ਆ ਜਾਂ ਕਈ ਪਹੁੰਚ ਨਹੀਂ ਕਰ ਸਕਦੇ, ਪੈਸੇ ਵੱਲੋਂ ਨਹੀਂ ਕਰ ਸਕਦੇ, ਕੋਈ ਜਿਹਨਾਂ ਦੇ ਪਰਿਵਾਰ 'ਚ ਕੋਈ ਮੈਂਬਰ ਹੈ ਨਹੀਂ, ਉਹਨੂੰ ਹਸਪੀਟਲਾਂ 'ਚ ਖੜ ਸਕਦੇ ਆ, ਤੇ ਉਹ ਹਰ ਸਾਲ ਇੱਥੇ ਆਪਣੀਆਂ ਅੱਖਾਂ ਦੇ ਚੈੱਕਅਪ ਕਰਾ ਕੇ, ਜਿਹਦੇ ਵਿੱਚ ਫ੍ਰੀ ਆਪਰੇਸ਼ਨ, ਫ੍ਰੀ ਲੈਂਜ, ਜੋ ਵੀ ਅੱਖਾਂ ਦੀ ਪ੍ਰੋਬਲਮ ਦੇ ਨਾਲ ਜਿਹੜੀ ਮੈਡੀਸਨ ਦੀ ਲੋੜ ਹੁੰਦੀ ਆ, ਉਹ ਸਾਰੀ ਫ੍ਰੀ ਇੱਥੇ ਮੁਹੱਈਆ ਹੁੰਦੀ ਆ। ਅਤੇ ਜੋ ਸਾਡੇ ਅਸੀਂ ਬਹੁਤ ਭਾਗੀ ਬਣੇ ਵੀ ਭਾਗਾਂ ਵਾਲੇ ਆ ਕਿ ਹਰ ਸਾਲ ਇਹ ਸਾਡੇ ਪਿੰਡ ਜਿਹੜਾ ਕੈਂਪ ਆ, ਉਹ ਯੂਨਾਈਟਿਡ ਸਿੱਖ ਮਿਸ਼ਨ ਦੇ ਸਹਿਯੋਗ ਨਾਲ ਸਰਦਾਰ ਓਂਕਾਰ ਸਿੰਘ ਖੱਕ ਹਰ ਸਾਲ ਕਰਾਉਂਦੇ ਹਨ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਅਤੇ ਇਲਾਕੇ ਦੀ ਜਿੰਨੀ ਵੀ ਸੰਗਤ ਆ, ਹੋਰ ਵੀ ਪਤਵੰਤੇ ਸੱਜਣ, ਮੋਹਤਬਰ ਸੱਜਣ, ਸਰਪੰਚ ਇਲਾਕੇ ਦੇ ਪਿੰਡਾਂ ਦੇ ਆਏ ਆ, ਅਸੀਂ ਸਾਰੇ ਜਾਣੇ ਓਂਕਾਰ ਸਿੰਘ ਖੱਕ ਦਾ ਧੰਨਵਾਦ ਕਰਦੇ ਹਾਂ ਕਿ ਉਹਨੀ ਇਹ ਸਾਡੇ ਪਿੰਡ ਵਿੱਚ ਜਿਹੜਾ ਕੈਂਪ ਹਰ ਸਾਲ ਲਗਾਉਂਦੇ ਹਨ। ਤੇ ਕਮੇਟੀ ਵੱਲੋਂ ਇੱਕ ਵਾਰੀ ਫੇਰ ਸਾਰੇ ਇਸ ਯੂਨਾਈਟਿਡ ਸਿੱਖ ਮਿਸ਼ਨ ਦੇ ਗਰੁੱਪ ਦਾ, ਓਂਕਾਰ ਸਿੰਘ ਖੱਕ ਦਾ, ਗੈਰੀ ਮੱਲੀ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਖੱਖ ਪਰਿਵਾਰ ਦਾ, ਸਰਦਾਰ ਓਂਕਾਰ ਸਿੰਘ ਜੀ ਹੁਣਾਂ ਦਾ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੈਂਪ ਲਗਾਇਆ ਹੈਗਾ ਬ- ਬਾਬਾ ਡਕੇਰਾ ਸਾਹਿਬ ਜੀ ਦੀ ਜਗ੍ਹਾ ਤੇ। ਸਾਰੇ ਇਲਾਕਾ ਵਾਸੀ ਇਹਨਾਂ ਦਾ ਧੰਨਵਾਦ ਕਰਦੇ ਆ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਹੋ ਲਗਾਉਂਦੇ ਆ, ਗਾਂਹ ਵੀ ਲਗਾਉਂਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਲਰਾਜ ਸਿੰਘ ਜੀ ਖੱਖ ਬੋਲਦਾ ਹਾਂ ਜੀ। ਇਹ ਛੋਟੇ ਵੀਰ ਸਾਡੇ ਓਂਕਾਰ ਸਿੰਘ ਜੀ, ਇਹਨਾਂ ਦਾ ਬਹੁਤ ਬੜਾ ਉਪਰਾਲਾ ਤੇ ਸ਼ਲਾਘਾਯੋਗ ਹੈ ਇਲਾਕੇ ਵਿੱਚ ਤੇ ਬੜਾ ਨਾਮ ਪਰਿਵਾਰ ਦਾ ਵੀ ਪਿੰਡਾਂ ਵਿੱਚ ਚਮਕਾਇਆ ਜੀ। ਅਸੀਂ ਇਸ ਗੱਲ ਤੋਂ ਬੜੇ ਧੰਨਵਾਦ ਆ ਜੀ, ਜੋ ਇਹ ਕੈਂਪ ਲਾ ਕੇ ਸੱਚੇ ਪਾਤਸ਼ਾਹ ਦੇ ਕਿਰਪਾ ਕੀਤੀ ਇਹਨਾਂ ਤੇ ਤੇ ਸਾਰੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਨੇ। ਲਓ ਜੀ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਧੰਨਵਾਦੀ ਹਾਂ ਹੱਕ ਪਰਿਵਾਰ ਦੇ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਲੋੜਵੰਦਾਂ ਨੂੰ ਇਲਾਜ ਲਈ ਇੱਥੇ ਸੱਦਿਆ ਤੇ ਕਰਾਇਆ। ਕਈ ਲੋਕ ਹੁੰਦੇ ਜਿਨ੍ਹਾਂ ਨੂੰ ਪੂਰੀ ਪੂਰੀ ਜ਼ਿੰਦਗੀ ਇਲਾਜ ਲਈ ਨਹੀਂ ਕੋਈ ਵੀ ਉਹਨਾਂ ਨੂੰ ਸਹੂਲਤ ਮਿਲਦੀ ਜਾਂ ਕੁਝ ਵੀ ਹੁੰਦਾ, ਆਪਣੇ ਰੋਗਾਂ ਨਾਲ ਅੱਧੀ ਜ਼ਿੰਦਗੀ ਦੇ ਕੱਢ ਲੈਂਦੇ ਆ। ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਮਰੀਜ਼ ਜਾ ਰਹੇ ਆ ਆਪਰੇਸ਼ਨ ਕਰਾਉਣ ਲਈ, ਤਾਂ ਬਹੁਤ ਧੰਨਵਾਦੀ ਹਾਂ ਤੇ ਸ਼ੁ- ਸ਼ੁਕਰਾਨਾ ਕਰਦੇ ਹਾਂ ਵੀ ਸਾਡੇ ਇਲਾਕੇ ਵਿੱਚ ਆਪਣੇ ਕੈਂਪ ਦੀ ਸੇਵਾ ਨਿਭਾ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਓਂਕਾਰ ਜੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਖਾਂ ਦੇ ਕੈਂਪ ਦਾ ਉਪਰਾਲਾ ਕੀਤਾ ਆ। ਲੋੜਵੰਦ ਲੋਕਾਂ ਨੂੰ, ਜਿਨ੍ਹਾਂ ਨੂੰ ਅੱਖਾਂ ਦੀ ਆਪਰੇਸ਼ਨ ਦੀ ਲੋੜ ਹੈ, ਆਪਰੇਸ਼ਨ ਕਰਾ ਰਹੇ ਆ, ਜਿਨ੍ਹਾਂ ਨੂੰ ਐਨਕ ਦੀ ਲੋੜ ਹੈ, ਐਨਕ ਲੈ ਕੇ ਦੇ ਰਹੇ ਆ, ਔਰ ਜਿਨ੍ਹਾਂ ਨੂੰ ਦਵਾਈ ਦੀ ਲੋੜ ਹੈ, ਦਵਾਈ ਲੈ ਕੇ ਦੇ ਰਹੇ ਆ। ਬਹੁਤ ਵਧੀਆ ਇਹਨਾਂ ਦਾ ਉਪਰਾਲਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਮੈਂ ਪਿੰਡ ਭੀਖਾ ਨੰਗਲ ਸਰਪੰਚ ਦੇਵਰਾਜ। ਮੈਂ ਇਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਭੈਣ ਕੁੱਦੋਵਾਲ ਸੁੱਖਾ ਸਰਪੰਚ ਦਾ ਜੀ। ਬਹੁਤ ਹੀ ਵਧੀਆ ਪ੍ਰੋਗਰਾਮ ਇਹਨਾਂ ਨੇ ਕੈਂਪ ਲਾਉਂਦੇ ਹਰ ਸਾਲ, ਗਰੀਬ ਜਨਤਾ ਦੀ ਸੇਵਾ ਕਰਦੇ ਆ ਤੇ ਬਹੁਤ ਵਧੀਆ ਚੀਜ਼ ਹੈ, ਬਹੁਤ ਮਨ ਨੂੰ ਖੁਸ਼ੀ ਹੈ ਇਹਨਾਂ ਦਾ, ਐਨ ਆਰ I ਬੰਦਿਆਂ ਦਾ ਬਹੁਤ ਧੰਨਵਾਦ ਕਰਦੇ।
ਅਹ ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜਾ ਅ, ਇੱਕ ਖੁਸ਼ੀ ਦਾ ਦਿਹਾੜਾ ਹੈ। ਪਿੰਡ ਕੁੱਦੋਵਾਲ ਵਿਖੇ ਯੂਨਾਈਟਿਡ ਸਿੱਖ ਮਿਸ਼ਨ ਦੇ ਸਹਿਯੋਗ ਨਾਲ ਸਮੁੱਚੇ ਐਨ ਆਰ ਆਈ ਵੀਰਾਂ, ਨਗਰ ਪੰਚਾਇਤ ਕੁੱਦੋਵਾਲ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸਾਲਾਨਾ ਜਿਹੜਾ ਛੇਵਾਂ ਅੱਖਾਂ ਦਾ ਕੈਂਪ ਅ, ਲਵਾਇਆ ਗਿਆ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਓਂਕਾਰ ਸਿੰਘ ਜੀ, ਸਾਡੇ ਸਰਪੰਚ ਸਾਹਿਬ ਅ, ਸੁਖਜਿੰਦਰ ਸਿੰਘ ਜੀ ਤੇ ਆਪਣੇ ਸਾਡੇ ਵੀਰ ਮੱਲੀ ਸਾਹਿਬ ਜੀ ਤੇ ਉਹਨਾਂ ਦੇ ਬਾਕੀ ਸਾਰੀ ਸਮੁੱਚੀ ਟੀਮ ਵੱਲੋਂ ਜਿਹੜਾ ਹਰ ਸਾਲ ਇਹ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ ਔਰ ਛੇਵਾਂ ਜਿਹੜਾ ਇਹ ਅੱਖਾਂ ਦਾ ਮੁਫਤ ਮੈਡੀਕਲ ਕੈਂਪ ਜਿਹੜਾ ਲਗਾਇਆ ਜਾਂਦਾ, ਜਿਹਦੇ ਵਿੱਚ ਅੱਖਾਂ ਦੀਆਂ ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਚੈੱਕਅਪ ਕੀਤਾ ਗਿਆ ਔਰ ਨਾਲ ਹੀ ਜਿਹਨਾਂ ਜਿਹਨਾਂ ਜਿਹੜੇ ਲੋੜਵੰਦਾਂ ਦੇ ਆਪਰੇਸ਼ਨ ਕੀਤੇ ਜਾਣੇ, ਉਹ ਹਸਪੀਟਲ ਜਾ ਕੇ ਉਹਨਾਂ ਦੇ ਜਿਹੜੇ ਆਪਰੇਸ਼ਨ ਹਸਪੀਟਲ ਥੀਏਟਰ ਦੇ ਵਿੱਚ ਜਾ ਕੇ ਜਿਹੜੇ ਆਪਰੇਸ਼ਨ ਕੀਤੇ ਜਾਣਗੇ ਔਰ ਜਿਨ੍ਹਾਂ ਨੂੰ ਅ, ਦਵਾਈਆਂ ਦੀ ਲੋੜ ਸੀ ਜਾਂ ਹੋਰ ਕਿਸੇ ਚੀਜ਼ ਦੀ ਲੋੜ ਸੀ, ਐਨਕਾਂ ਵਗੈਰਾ ਦੀ ਲੋੜ ਸੀ, ਉਹ ਉਹਨਾਂ ਨੂੰ ਮੌਕੇ ਤੇ ਜਿਹੜੀਆਂ ਮੁਹੱਈਆ ਕਰਵਾਈਆਂ ਗਈਆਂ। ਸੋ ਮੈਂ ਸਮਝਦਾ ਵੀ ਸਾਡੇ ਪੰਜਾਬ ਦੀ ਤਰੱਕੀ ਦੇ ਵਿੱਚ ਸਾਡੇ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਉਪਰਾਲਾ, ਕਿਉਂਕਿ ਹਰ ਪਿੰਡ ਦੇ ਵਿੱਚ, ਨਗਰ ਦੇ ਵਿੱਚ, ਜਿੱਥੇ ਵੀ ਤੁਸੀਂ ਨਿਗਾਹ ਮਾਰ ਲਓ, ਸਾਡੇ ਐਨ ਆਰ ਆਈ ਵੀਰਾਂ ਦਾ ਉਸ ਨਗਰ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ। ਇਹ ਠੀਕ ਹੈ ਕਿ ਅਸੀਂ ਵੀ ਇੱਥੋਂ ਜਿਹੜੇ ਪਿੰਡਾਂ ਵਾਲੇ ਉਪਰਾਲਾ ਕਰਦੇ ਹਾਂ, ਪਰ ਸਾਡੇ ਕੋਲ ਉਹ ਉਪਰਾਲੇ ਨਹੀਂ ਕਰ ਹੁੰਦੇ, ਕਿਉਂਕਿ ਇੱਥੇ ਜਿਹੜਾ ਸਾਡਾ ਸਾਡੀ ਜਿਹੜੀ ਆਰਥਿਕਤਾ ਐਡੀ ਮਜ਼ਬੂਤ ਨਹੀਂ ਹੈ। ਇਹ ਤੇ ਐਨ ਆਰ ਆਈ ਵੀਰ ਆ ਜਿਹੜਾ ਸਾਡੇ ਪੰਜਾਬ ਨੂੰ ਜਿਹੜਾ ਕਿ ਅੱਜ ਜਿਹੜਾ ਅੱਜ ਦੀ ਡੇਟ ਦੇ ਵਿੱਚ ਬਚਾਈ ਜਾ ਰਿਹਾ ਹਰ ਪੱਖ ਤੋਂ, ਚਾਹੇ ਉਹ ਪਿੰਡ ਦੀ ਡਿਵੈਲਪਮੈਂਟ ਦਾ ਕਾਰਜ ਹੋਵੇ, ਚਾਹੇ ਅਜਿਹੇ ਜਿਹੜੇ ਮੈਡੀਕਲ ਕੈਂਪਾਂ ਦਾ ਕਾਰਜ ਹੋਵੇ, ਚਾਹੇ ਕਹਿ ਲਓ ਕਿ ਗਰੀਬ ਅਹ, ਬੱਚਿਆਂ ਦੀਆਂ, ਲੜਕੀਆਂ ਦੇ ਜਿਹੜਾ ਸ਼ਾਦੀਆਂ ਦਾ ਕਾਰਜ ਹੋਵੇ, ਉਹ ਸਾਰਿਆਂ ਕੰਮਾਂ ਦੇ ਵਿੱਚ ਹੀ ਸਾਡੇ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਉਪਰਾਲਾ ਹੁੰਦਾ। ਸੋ ਇਸੇ ਤਰ੍ਹਾਂ ਹੀ ਅੱਜ ਕੁ- ਪਿੰਡ ਕੁੱਦੋਵਾਲ ਵਿਖੇ ਜਿਹੜਾ ਛੇਵਾਂ ਸਾਲਾਨਾ ਅੱਖਾਂ ਦਾ ਮੁਫਤ ਕੈਂਪ ਜਿਹੜਾ ਲਵਾਇਆ ਗਿਆ ਔਰ ਜਿਹਦੇ ਵਿੱਚ ਸਾਡੇ ਓਂਕਾਰ ਸਿੰਘ ਜੀ ਹੱਕ ਸਾਹਿਬ ਔਰ ਮੱਲੀ ਸਾਹਿਬ, ਸਾਡੇ ਸਰਪੰਚ ਸਾਹਿਬ ਸੁਖਜਿੰਦਰ ਸਿੰਘ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਵਧਾਈ ਦੀ ਪਾਤਰ ਆ, ਜਿਹੜੇ ਹਰ ਸਾਲ ਵੱਡਾ ਉਪਰਾਲਾ ਕਰਦੇ ਔਰ ਉਹ ਗਰੀਬਾਂ ਨੂੰ ਬਹੁਤ ਵੱਡੀ ਇਹ ਜਿਹੜੀ ਇੱਕ ਰਾਹਤ ਮਿਲਦੀ, ਇੱਕ ਸਹੂਲਤ ਮਿਲਦੀ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਇੱਥੇ ਮੈਂ ਫਤਿਹ ਅਰਜ਼ ਕਰਦਾ ਜੀ, ਸਾਰਿਆਂ ਦਾ ਸਹਿਯੋਗ ਕਰਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।